ਮੈਂ ਸ਼ਾਮਗੜ੍ਹ ਦੀ ਰਹਿਣ ਵਾਲੀ ਹਾਂ ਤੇ ਮੈਂ ਬਿਨਾਂ ਮਾਂ-ਬਾਪ ਦੀ ਬੱਚੀ ਸੀ ਤੇ ਬੇਸਹਾਰਾ ਸੀ। ਮੈਂ ਆਪਣੀ ਪੂਰੀ ਪੜ੍ਹਾਈ ਇੱਕ ਅਨਾਥ ਆਸ਼ਰਮ ਵਿੱਚ ਕੀਤੀ ਸੀ। ਮੈਂ ਮਾਂ-ਬਾਪ ਅਤੇ ਭਾਈ-ਭੈਣ ਦੀ ਮਮਤਾ ਨੂੰ ਨਹੀਂ ਜਾਣਦੀ ਸੀ। ਪਰ ਅੱਜ ਮੇਰਾ ਵਿਆਹ ਹੋ ਰਿਹਾ ਸੀ ਤੇ ਮੇਰੇ ਅਨਾਥ ਆਸ਼ਰਮ ਦੇ ਇੰਚਾਰਜ ਮੈਡਮ ਸ਼੍ਰੇਆ ਨੇ ਮੇਰਾ ਵਿਆਹ ਤੈਅ ਕਰ ਦਿੱਤਾ ਸੀ। ਮੇਰੇ ਵਿਆਹ ਨੂੰ ਲੈ ਕੇ ਕੋਈ ਸੁਪਨੇ ਨਹੀਂ ਸੀ, ਕਿਉਂਕਿ ਮੈਂ ਕਿਸੇ ਵੀ ਰਿਸ਼ਤੇ ਨੂੰ ਅੱਜ ਤੱਕ ਨਹੀਂ ਜਾਣ ਪਾਈ ਸੀ ਜੋ ਕਿ ਕੋਈ ਆਪਣਾ ਹੋਵੇ। ਬਸ ਖੁਸ਼ ਸੀ ਕਿ ਮੈਨੂੰ ਕੋਈ ਅੱਜ ਆਪਣਾ ਮਿਲ ਜਾਵੇਗਾ, ਜਿਸ ਨਾਲ ਮੈਂ ਆਪਣਾ ਦੁੱਖ-ਸੁੱਖ ਅਤੇ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਸਕਦੀ ਆਂ। ਇਹੀ ਸਭ ਸੋਚ ਕੇ ਮੈਂ ਵਿਆਹ ਦੇ ਲਈ ਹਾਂ ਕਰ ਦਿੱਤੀ ਤੇ ਮੇਰੀ ਇੰਚਾਰਜ ਨੇ ਮੇਰਾ ਵਿਆਹ ਅਨਾਥ ਆਸ਼ਰਮ ਵਿੱਚ ਹੀ ਪੰਡਤ ਨੂੰ ਬੁਲਾ ਕੇ ਸੰਪੰਨ ਕਰ ਦਿੱਤਾ। ਮੈਂ ਆਪਣੇ ਸਹੁਰੇ ਘਰ ਪਹੁੰਚ ਗਈ। ਮੈਂ ਬੈੱਡ ਦੇ ਇੱਕ ਕੋਨੇ ਤੇ ਸਿਮਟ ਕੇ ਬੈਠੀ ਸੀ। ਮੈਂ ਆਪਣੇ ਉੱਤੇ ਸਿਰਫ਼ ਇੱਕ ਚਾਦਰ ਲੈ ਰੱਖੀ ਸੀ। ਮੇਰਾ ਮੇਰੇ ਉੱਤੇ ਇਸ ਤਰ੍ਹਾਂ ਡਰ ਸਵਾਰ ਸੀ, ਮੈਨੂੰ ਲੱਗਦਾ ਸੀ ਮੈਂ ਡਰ ਦੇ ਮਾਰੇ ਮਰ ਹੀ ਨਾ ਜਾਵਾਂ। ਸ਼ਾਇਦ ਜੋ ਕੁਝ ਮੇਰੇ ਨਾਲ ਹੋਇਆ ਸੀ ਉਹ ਹੁਣ ਤੱਕ ਕਿਸੇ ਵੀ ਕੁੜੀ ਦੇ ਨਾਲ ਨਹੀਂ ਹੋਇਆ ਹੋਵੇਗਾ। ਮੈਂ ਤਾਂ ਇਸ ਗੱਲ ਨੂੰ ਜਾਣਦੀ ਵੀ ਨਹੀਂ ਸੀ ਕਿ ਮੇਰੇ ਪਤੀ ਦੇ ਨਾਮ ਉੱਤੇ ਮੈਨੂੰ ਇੱਕ ਘਟੀਆ ਇਨਸਾਨ ਮਿਲੇਗਾ। ਮੈਂ ਇੱਕ ਅਨਾਥ ਆਸ਼ਰਮ ਵਿੱਚ ਪਲੀ ਹੋਈ ਕੁੜੀ ਸੀ ਤੇ ਮੇਰਾ ਘਰ ਅਨਾਥ ਆਸ਼ਰਮ ਸੀ ਤੇ ਉਹ ਆਦਮੀ ਮੈਨੂੰ ਇੱਥੋਂ ਵਿਆਹ ਕੇ ਲਿਆਇਆ ਸੀ। ਮੈਂ ਜਾਣਦੀ ਸੀ ਕਿ ਮੇਰੇ ਅੱਗੇ ਪਿੱਛੇ ਕੋਈ ਇਨਸਾਨ ਨਹੀਂ ਜੋ ਕਿ ਮੇਰੇ ਪਤੀ ਨਾਲ ਇਸ ਤਰ੍ਹਾਂ ਦੇ ਘਟੀਆ ਵਿਵਹਾਰ ਦੇ ਬਾਰੇ ਪੁੱਛ ਸਕੇ। ਬੇਬਸੀ ਅਤੇ ਮਜਬੂਰੀ ਮੇਰੇ ਪੈਰਾਂ ਦੀ ਸਭ ਤੋਂ ਵੱਡੀ ਜ਼ੰਜੀਰ ਬਣ ਕੇ ਰਹਿ ਗਈ। ਵਿਆਹ ਦੀ ਰਾਤ ਦੇ ਲਈ ਮੈਂ ਬਹੁਤ ਜ਼ਿਆਦਾ ਸੁਪਨੇ ਤਾਂ ਨਹੀਂ ਦੇਖੇ ਸੀ, ਕਿਉਂਕਿ ਮੈਂ ਤਾਂ ਜਾਣਦੀ ਸੀ ਕਿ ਮੈਂ ਇੱਕ ਅਨਾਥ ਆਸ਼ਰਮ ਵਿੱਚੋਂ ਆਈ ਆਂ। ਮੇਰੇ ਲਈ ਤਾਂ ਇਹੀ ਬਹੁਤ ਸੀ ਕਿ ਸਹਾਰਾ ਮਿਲ ਜਾਵੇ। ਉਹ ਆਦਮੀ ਛੱਤੀ ਸਾਲਾਂ ਦਾ ਦੇ ਲਗਭਗ ਸੀ, ਦੇਖਣ ਵਿੱਚ ਠੀਕ-ਠਾਕ ਹੀ ਸੀ ਤੇ ਹੱਟਾ-ਕੱਟਾ ਨੌਜਵਾਨ ਸੀ ਅਤੇ ਮੈਂ ਚੌਵੀ ਸਾਲ ਦੀ ਖੂਬਸੂਰਤ ਅੱਲ੍ਹੜ ਮੁਟਿਆਰ। ਮੈਨੂੰ ਦੁਲਹਨ ਬਣਨ ਦੇ ਲਈ ਵੀ ਮੇਰੇ ਪਤੀ ਨੇ ਹੀ ਅਨਾਥ ਆਸ਼ਰਮ ਦੇ ਇੰਚਾਰਜ ਨੂੰ ਵਿਆਹ ਦੇ ਕੱਪੜੇ ਦਿੱਤੇ ਸੀ। ਮੈਂ ਉਹ ਪਹਿਨ ਲਏ। ਮੇਰੀਆਂ ਸਹੇਲੀਆਂ ਨੇ ਮੈਨੂੰ ਤਿਆਰ ਕਰ ਦਿੱਤਾ। ਮੈਂ ਉਸ ਆਦਮੀ ਨੂੰ ਵਿਆਹ ਦੇ ਟਾਈਮ ਤੇ ਹੀ ਦੇਖਿਆ ਸੀ, ਜਦੋਂ ਉਹ ਮੈਨੂੰ ਆਪਣੇ ਘਰ ਵਿਦਾ ਕਰਵਾ ਕੇ ਲੈ ਆਇਆ ਸੀ। ਉਸ ਵਕਤ ਉਸਨੇ ਮੈਨੂੰ ਚੁੰਨੀ ਦੇ ਰੱਖੀ ਸੀ। ਇਸ ਲਈ ਮੈਂ ਨਹੀਂ ਜਾਣਦੀ ਸੀ ਕਿ ਮੇਰੀ ਕਿਸਮਤ ਦਾ ਖਰੀਦਦਾਰ ਕੌਣ ਆ। ਫਿਲਹਾਲ ਮੈਂ ਰੋਂਦੀ ਧੋਂਦੀ ਆਪਣੀਆਂ ਸਹੇਲੀਆਂ ਤੋਂ ਵਿਛੜ ਕੇ ਉਸਦੇ ਨਾਲ ਉਸਦੇ ਘਰ ਆ ਗਈ। ਉਹ ਇੱਕ ਠੀਕ-ਠਾਕ ਘਰ ਵਿੱਚੋਂ ਸੀ। ਘਰ ਵਿੱਚ ਇਕੱਲਾ ਹੀ ਰਹਿੰਦਾ ਸੀ, ਲੇਕਿਨ ਘਰ ਇੱਕ ਚੰਗੇ ਅਤੇ ਪੋਸ਼ ਇਲਾਕੇ ਵਿੱਚ ਸਾਫ਼-ਸੁਥਰਾ ਬਣਿਆ ਹੋਇਆ ਸੀ। ਤਿੰਨ-ਚਾਰ ਕਮਰਿਆਂ ਦਾ ਮਕਾਨ ਸੀ, ਜਿੱਥੇ ਰਹਿਣ ਵਾਲਾ ਬਸ ਉਹ ਇੱਕ ਹੀ ਸੀ। ਅਨਾਥ ਆਸ਼ਰਮ ਦੀ ਇੰਚਾਰਜ ਨੇ ਮੈਨੂੰ ਇਹ ਕਿਹਾ ਸੀ ਕਿ ਤੇਰੀ ਤਸਵੀਰ ਦੇਖ ਕੇ ਤੈਨੂੰ ਪਸੰਦ ਕੀਤਾ, ਫਿਲਹਾਲ ਮੈਂ ਆਪਣੀਆਂ ਅੱਖਾਂ ਵਿੱਚ ਕੋਈ ਜ਼ਿਆਦਾ ਸੁਪਨੇ ਤਾਂ ਨਹੀਂ ਸਜਾਏ ਸੀ। ਮੇਰੇ ਹੱਥ ਫੜ ਕੇ ਚੰਦਨ ਨੇ ਮੈਨੂੰ ਕਮਰੇ ਵਿੱਚ ਬਿਠਾਇਆ ਸੀ। ਫਿਰ ਕਹਿਣ ਲੱਗਿਆ, ਆਪਣੀ ਚੁੰਨੀ ਉਤਾਰ ਦੇ, ਮੈਂ ਕੁਝ ਦੇਰ ਬਾਅਦ ਆਉਂਦਾ ਹਾਂ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਆਪਣੀ ਚੁੰਨੀ ਉਤਾਰ ਕੇ ਉਸ ਕਮਰੇ ਨੂੰ ਜਾਂਚ ਕਰਦੀਆਂ ਹੋਈਆਂ ਨਜ਼ਰਾਂ ਨਾਲ ਦੇਖਿਆ। ਇੱਥੇ ਤਾਂ ਕਾਫ਼ੀ ਖੂਬਸੂਰਤ ਫਰਨੀਚਰ ਮੇਰੇ ਕਮਰੇ ਵਿੱਚ ਸਜਾਇਆ ਗਿਆ ਸੀ। ਉਸ ਵਕਤ ਤਾਂ ਪੂਰਾ ਕਮਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ। ਮੈਂ ਖੁਸ਼ ਹੋ ਗਈ। ਹੁਣ ਤੱਕ ਦੀ ਜਿੰਨੀ ਵੀ ਚਾਹਤ ਸੀ, ਚੰਦਨ ਦੇ ਘਰ ਵਿੱਚ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਸੀ। ਲੇਕਿਨ ਮੈਂ ਨਹੀਂ ਜਾਣਦੀ ਸੀ ਕਿ ਇੱਥੇ ਤਾਂ ਮੇਰੀ ਪ੍ਰੀਖਿਆ ਲਈ ਜਾ ਰਹੀ ਆ। ਫਿਲਹਾਲ ਕੁਝ ਦੇਰ ਦੇ ਬਾਅਦ ਜਦੋਂ ਚੰਦਨ ਕਮਰੇ ਵਿੱਚ ਦਾਖਲ ਹੋਇਆ ਤਾਂ ਉਸ ਨੂੰ ਦੇਖ ਕੇ ਮੇਰਾ ਦਿਲ ਇੱਕ ਵਾਰ ਫਿਰ ਧੜਕ ਉੱਠਿਆ। ਉਹ ਸਾਂਵਲੀ ਰੰਗਤ ਵਾਲਾ ਬਦਨ, ਨੈਣ ਨਕਸ਼ ਵੀ ਇੰਨੇ ਖਾਸ ਨਹੀਂ ਸੀ, ਲੰਮਾ ਚੌੜਾ ਸੀ, ਬਾਡੀ ਵਧੀਆ ਸੀ। ਮੇਰਾ ਦਿਲ ਤਾਂ ਜਿਵੇਂ ਪਸੀਜ ਕੇ ਰਹਿ ਗਿਆ। ਮੈਨੂੰ ਲੱਗਿਆ ਅਨਾਥ ਆਸ਼ਰਮ ਦੇ ਇੰਚਾਰਜ ਨੇ ਮੇਰੇ ਨਾਲ ਬਹੁਤ ਵੱਡੀ ਧੋਖੇਬਾਜ਼ੀ ਕਰ ਦਿੱਤੀ। ਲੇਕਿਨ ਫਿਲਹਾਲ ਇਹ ਮੇਰੀ ਕਿਸਮਤ ਸੀ ਅਤੇ ਮੈਂ ਆਪਣੀ ਕਿਸਮਤ ਨਾਲ ਲੜ ਨਹੀਂ ਸਕਦੀ ਸੀ। ਮਾਂ-ਬਾਪ ਨਹੀਂ ਸੀ ਜੋ ਮੇਰੇ ਰਿਸ਼ਤੇ ਦੇ ਬਾਰੇ ਮੈਨੂੰ ਪੁੱਛ ਕੇ ਗੱਲ ਕਰਦੇ। ਅਨਾਥ ਆਸ਼ਰਮ ਵਿੱਚ ਜਿੱਦਾਂ ਜਿਵੇਂ ਦਾ ਵੀ ਰਿਸ਼ਤਾ ਆ ਜਾਵੇ, ਬਸ ਕੁੜੀ ਦਾ ਵਿਆਹ ਕਰ ਦਿੱਤਾ ਜਾਂਦਾ। ਮੈਂ ਆਪਣਾ ਦਿਲ ਮਜ਼ਬੂਤ ਕੀਤਾ ਤੇ ਇਹ ਸੋਚਿਆ ਕਿ ਚਲੋ ਚੰਦਨ ਦੇ ਨਾਲ ਰਹਿੰਦੇ-ਰਹਿੰਦੇ ਉਸ ਨਾਲ ਮੁਹੱਬਤ ਹੋ ਹੀ ਜਾਵੇਗੀ। ਮੈਂ ਨਹੀਂ ਜਾਣਦੀ ਸੀ ਕਿ ਉਹ ਪਤੀ ਨਹੀਂ ਬਲਕਿ ਇੱਕ ਘਟੀਆ ਇਨਸਾਨ ਆ। ਵਿਆਹ ਦੀ ਰਾਤ ਉਹ ਮੇਰੇ ਨਾਲ ਬੈਠਣ ਦੀ ਬਜਾਏ ਸਾਹਮਣੇ ਟੇਬਲ 'ਤੇ ਬੈਠ ਗਿਆ, ਆਪਣੇ ਲੱਤ ਉੱਤੇ ਲੱਤ ਰੱਖ ਕੇ ਜੇਬ ਵਿੱਚੋਂ ਬੋਤਲ ਕੱਢੀ ਤੇ ਦਾਰੂ ਪੀਣ ਲੱਗਿਆ। ਮੈਂ ਦੁਲਹਨ ਬਣੀ ਬੈੱਡ 'ਤੇ ਸਿਮਟ ਕੇ ਬੈਠੀ ਹੋਈ ਸੀ। ਉਸ ਦੀ ਬੇਬਾਕ ਨਜ਼ਰ ਮੇਰੇ ਪੂਰੇ ਬਦਨ ਉੱਤੇ ਘੁੰਮ ਰਹੀ ਸੀ। ਮੈਂ ਬੇਹੱਦ ਝਿਜਕ ਵਿੱਚ ਸੀ ਤੇ ਮੈਨੂੰ ਆਪਣੇ ਪਤੀ ਦੀ ਨਜ਼ਰ ਚੰਗੀ ਨਹੀਂ ਲੱਗ ਰਹੀ ਸੀ। ਮੈਨੂੰ ਇੱਥੇ ਰਾਹਤ ਅਤੇ ਸਕੂਨ ਮਹਿਸੂਸ ਨਹੀਂ ਹੋ ਰਿਹਾ ਸੀ, ਜਿਵੇਂ ਕਿ ਇਸ ਰਿਸ਼ਤੇ ਦੇ ਵਿੱਚ ਹੋਣਾ ਚਾਹੀਦਾ। ਮੇਰਾ ਪਤੀ ਪੀਂਦੇ ਹੋਏ ਮੈਨੂੰ ਕਹਿਣ ਲੱਗਿਆ, "ਏ ਲੜਕੀ, ਆਪਣਾ ਦੁਪੱਟਾ ਉਤਾਰ।" ਇਹ ਸੁਣ ਕੇ ਤਾਂ ਮੈਂ ਡਰ ਜਿਹੀ ਗਈ। ਮੈਂ ਉਸ ਨੂੰ ਦੇਖਿਆ, ਮੇਰੀਆਂ ਅੱਖਾਂ ਵਿੱਚ ਹੈਰਾਨੀ ਸੀ। ਪਤੀ ਨੂੰ ਚਾਹੀਦਾ ਸੀ ਕਿ ਮੇਰੇ ਕੋਲ ਬੈਠਦਾ ਤੇ ਮੈਨੂੰ ਉਹ ਆਪਣੇ ਉੱਪਰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰਦਾ। ਲੇਕਿਨ ਉਸ ਨੇ ਜੋ ਕੁਝ ਮੇਰੇ ਨਾਲ ਕੀਤਾ, ਉਹ ਬਰਦਾਸ਼ਤ ਕਰਨ ਦੇ ਕਾਬਲ ਨਹੀਂ ਸੀ। ਬੜਾ ਹੀ ਘਟੀਆ ਵਿਵਹਾਰ ਸੀ ਮੇਰੇ ਪਤੀ ਦਾ। ਮੇਰੇ ਪਤੀ ਦੇ ਚਿਹਰੇ ਉੱਤੇ ਇੱਕ ਅਜੀਬ ਜਿਹੇ ਅਸਰ ਦੇਖਣ ਨੂੰ ਮਿਲ ਰਹੇ ਸੀ। ਮੈਂ ਘਬਰਾ ਰਹੀ ਸੀ, ਸਮਝ ਨਹੀਂ ਪਾ ਰਹੀ ਸੀ ਕਿ ਕੀ ਕਰਾਂ ਅਤੇ ਕੀ ਨਾ ਕਰਾਂ। ਹੁਣ ਮੈਂ ਅਜੀਬ ਜਿਹੀ ਪਰੇਸ਼ਾਨੀ ਵਿੱਚ ਪੈ ਗਈ। ਭਲਾ ਇਹ ਕੀ ਤਰੀਕਾ ਹੋਇਆ? ਜਦੋਂ ਉਸ ਨੇ ਦੁਬਾਰਾ ਤੋਂ ਇੱਕਦਮ ਸਖ਼ਤ ਸ਼ਬਦਾਂ ਵਿੱਚ ਕਿਹਾ ਕਿ ਤੈਨੂੰ ਸੁਣਾਈ ਨਹੀਂ ਦਿੰਦਾ, ਆਪਣਾ ਦੁਪੱਟਾ ਉਤਾਰ। ਮੈਂ ਘਬਰਾ ਕੇ ਆਪਣੇ ਦੁਪੱਟੇ ਨੂੰ ਪਿੱਛੇ ਕਰਨ ਲੱਗੀ। ਮੇਰਾ ਹੱਥ ਡਰ ਦੇ ਮਾਰੇ ਕੰਬ ਰਹੇ ਸੀ। ਚੰਦਨ ਸਾਹਮਣੇ ਬੈਠਾ ਪੀ ਰਿਹਾ ਸੀ ਤੇ ਮੇਰੇ ਵੱਲ ਟੱਕ ਬੰਨ੍ਹ ਕੇ ਦੇਖ ਰਿਹਾ ਸੀ। ਮੈਂ ਉਸ ਦੀਆਂ ਨਜ਼ਰਾਂ ਤੋਂ ਪਰੇਸ਼ਾਨ ਹੋ ਰਹੀ ਸੀ। ਕੁਝ ਅਜੀਬ ਜਿਹਾ ਵਿਵਹਾਰ ਸੀ ਉਸ ਦਾ। ਫਿਲਹਾਲ ਮੈਂ ਆਪਣਾ ਦੁਪੱਟਾ ਉਤਾਰ ਕੇ ਬੈੱਡ 'ਤੇ ਰੱਖ ਦਿੱਤਾ।
ਹੁਣ ਤਾਂ ਉਸਦੀ ਤਿੱਖੀ ਨਿਗਾਹ ਮੈਨੂੰ ਬਹੁਤ ਉਲਝਣ ਵਿੱਚ ਪਾ ਰਹੀ ਸੀ। ਮੈਨੂੰ ਸ਼ਰਮ ਮਹਿਸੂਸ ਹੋ ਰਹੀ ਸੀ। ਉਹ ਕਹਿਣ ਲੱਗਿਆ ਕਿ ਆਪਣੇ ਜੇਵਰ ਵੀ ਉਤਾਰ ਦੇ। ਉਸਦੀ ਹਰ ਗੱਲ ਮੈਨੂੰ ਪਰੇਸ਼ਾਨੀ 'ਚ ਪਾ ਰਹੀ ਸੀ। ਮੈਂ ਹੌਲੀ-ਹੌਲੀ ਆਪਣੇ ਸਾਰੇ ਜੇਵਰ ਵੀ ਉਤਾਰ ਕੇ ਰੱਖ ਦਿੱਤੇ। ਲੇਕਿਨ ਉਸਦੇ ਬਾਅਦ ਜੋ ਕੁਝ ਉਸਨੇ ਮੈਨੂੰ ਕਿਹਾ, ਮੈਂ ਸਾਫ਼ ਮਨ੍ਹਾ ਕਰ ਦਿੱਤਾ। ਤੇ ਜਲਦੀ ਨਾਲ ਬੈੱਡ ਤੇ ਖੜ੍ਹੀ ਹੋ ਗਈ। ਮੇਰੇ ਮਨ੍ਹਾ ਕਰਨ ਉੱਤੇ ਚੰਦਨ ਦੀਆਂ ਅੱਖਾਂ ਲਹੂ-ਲੁਹਾਨ ਹੋ ਗਈਆਂ। ਉਹ ਗੁੱਸੇ ਨਾਲ ਖੜ੍ਹਾ ਹੋ ਗਿਆ ਤੇ ਮੇਰੇ ਕੋਲ ਆ ਗਿਆ। ਕਹਿਣ ਲੱਗਿਆ, ਤੈਨੂੰ ਸੁਣਾਈ ਨਹੀਂ ਦੇ ਰਿਹਾ ਮੈਂ ਤੈਨੂੰ ਕੀ ਕਿਹਾ? ਉਸਦੇ ਸ਼ਬਦਾਂ ਨੇ ਮੇਰੀ ਜਾਨ ਨੂੰ ਹਵਾ 'ਚ ਉਡਾ ਦਿੱਤਾ। ਮੈਂ ਉਸਨੂੰ ਕਿਹਾ ਕਿ ਮੈਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੀ। ਤਾਂ ਉਹ ਗੁੱਸੇ 'ਚ ਕਹਿਣ ਲੱਗਿਆ, ਜੇ ਮੇਰੀ ਗੱਲ ਮੰਨਣ ਤੋਂ ਤੂੰ ਮਨ੍ਹਾ ਕੀਤਾ ਤਾਂ ਮੈਂ ਤੇਰਾ ਬਹੁਤ ਬੁਰਾ ਹਾਲ ਕਰ ਦਿਊਂਗਾ। ਲੇਕਿਨ ਮੈਂ ਕਿਸੇ ਕੀਮਤ ਉੱਤੇ ਉਸਦੀ ਗੱਲ ਨਹੀਂ ਮੰਨ ਸਕਦੀ ਸੀ। ਮੈਂ ਕਿਹਾ, ਮੈਂ ਇਹ ਸਭ ਨਹੀਂ ਕਰ ਸਕਦੀ। ਉਸਨੇ ਇੱਕ ਜ਼ੋਰਦਾਰ ਥੱਪੜ ਮੇਰੇ ਮੂੰਹ ਤੇ ਮਾਰ ਦਿੱਤਾ ਤੇ ਕਹਿਣ ਲੱਗਿਆ, ਕਮੀਨੀ, ਆਪਣੀ ਔਕਾਤ ਭੁੱਲ ਗਈ। ਮੈਂ ਤੈਨੂੰ ਕਿੱਥੋਂ ਚੁੱਕ ਕੇ ਲਿਆਇਆਂ, ਤੂੰ ਮੇਰੇ ਪੈਰ ਦੀ ਜੁੱਤੀ ਦੇ ਬਰਾਬਰ ਵੀ ਨਹੀਂ। ਜੇ ਤੂੰ ਮੇਰੀ ਗੱਲ ਨੂੰ ਮਨ੍ਹਾ ਕੀਤਾ ਤਾਂ ਜਾਨ ਤੋਂ ਮਾਰ ਦਿਊਂਗਾ। ਉਸਦੇ ਸ਼ਬਦਾਂ ਉੱਤੇ ਮੇਰਾ ਦਿਲ ਸੁੱਕੇ ਪੱਤੇ ਦੀ ਤਰ੍ਹਾਂ ਬਿਖਰ ਗਿਆ। ਮੈਂ ਰੋਣ ਲੱਗੀ। ਮੈਨੂੰ ਉਸ ਆਦਮੀ ਤੋਂ ਇਸ ਤਰ੍ਹਾਂ ਦੇ ਵਿਵਹਾਰ ਦੀ ਉਮੀਦ ਨਹੀਂ ਸੀ। ਮੈਂ ਘਬਰਾ ਕੇ ਪਿੱਛੇ ਹਟ ਗਈ ਤਾਂ ਉਸਨੇ ਮੇਰੇ ਵਾਲਾਂ ਤੋਂ ਮੈਨੂੰ ਫੜ ਕੇ ਆਪਣੇ ਕਰੀਬ ਕੀਤਾ। ਮੇਰੇ ਚਿਹਰੇ ਦੇ ਬਰਾਬਰ ਚਿਹਰਾ ਲਿਆ ਕੇ ਗੁੱਸੇ ਨਾਲ ਆਪਣੇ ਲਹੂ-ਲੁਹਾਨ ਅੱਖਾਂ ਮੇਰੀਆਂ ਅੱਖਾਂ 'ਚ ਪਾਉਂਦੇ ਹੋਏ ਬਹੁਤ ਸਖ਼ਤ ਸ਼ਬਦਾਂ ਨਾਲ ਕਿਹਾ ਕਿ ਚੱਲ ਉਹ ਕਰ ਜੋ ਮੈਂ ਤੈਨੂੰ ਕਿਹਾ। ਮੇਰੀਆਂ ਅੱਖਾਂ 'ਚ ਹੰਝੂ ਵਹਿਣ ਲੱਗੇ। ਮੈਂ ਉਸ ਤੋਂ ਸ਼ਰਮ ਦੀ ਭੀਖ ਮੰਗ ਰਹੀ ਸੀ ਤੇ ਆਪਣੇ ਹੱਥ ਜੋੜੇ ਸੀ ਤੇ ਕਿਹਾ ਸੀ ਕਿ ਤੁਸੀਂ ਮੇਰੇ ਤੋਂ ਅਜਿਹਾ ਕੰਮ ਨਾ ਕਰਵਾਓ, ਮੈਂ ਇਹ ਸਭ ਨਹੀਂ ਕਰ ਸਕਦੀ। ਔਰਤ ਤਾਂ ਸ਼ਰਮ ਦਾ ਜੇਵਰ ਹੁੰਦੀ ਆ, ਉਸਨੂੰ ਇਸ ਵਿੱਚ ਹੀ ਰਹਿਣ ਦੇਵੇ ਤਾਂ ਚੰਗਾ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਿਆ, ਕਹਿਣ ਲੱਗਿਆ, ਕਿਉਂ, ਜਿਸ ਜਗ੍ਹਾ ਤੋਂ ਤੂੰ ਆਈ ਆਂ, ਮੈਂ ਉਸ ਜਗ੍ਹਾ ਦੇ ਚੱਪੇ-ਚੱਪੇ ਨੂੰ ਜਾਣਦਾਂ। ਉੱਥੇ ਸ਼ਰਮ ਲਿਹਾਜ਼ ਨਹੀਂ ਹੁੰਦੀ। ਮੇਰੇ ਸਾਹਮਣੇ ਜ਼ਿਆਦਾ ਡਰਾਮੇਬਾਜ਼ੀ ਨਾ ਕਰ। ਮੈਂ ਜਾਣਦਾ ਹਾਂ ਕਿ ਆਸ਼ਰਮ ਆਸ਼ਰਮ ਦੀ ਆੜ ਵਿੱਚ ਕੀ-ਕੀ ਉੱਥੇ ਰੰਗ-ਰਲੀਆਂ ਮਨਾਈਆਂ ਜਾਂਦੀਆਂ। ਜਦੋਂ ਤੂੰ ਉੱਥੇ ਆਉਣ ਵਾਲੇ ਮਰਦਾਂ ਦੇ ਦਿਲ ਬਹਿਲਾ ਸਕਦੀ ਆਂ ਤਾਂ ਫਿਰ ਮੈਂ ਤਾਂ ਜ਼ਿਆਦਾ ਹੱਕ ਰੱਖਦਾਂ। ਆਖ਼ਰ ਤੈਨੂੰ ਜ਼ਮੀਨ ਤੋਂ ਚੁੱਕ ਕੇ ਮੈਂ ਅਸਮਾਨ ਤੇ ਲਿਆ ਕੇ ਰੱਖ ਦਿੱਤਾ। ਜੇ ਤੂੰ ਚਾਹੁੰਦੀ ਆਂ ਮੇਰਾ ਵਿਵਹਾਰ ਤੇਰੇ ਨਾਲ ਬਿਲਕੁਲ ਚੰਗਾ ਰਵੇ ਤਾਂ ਉਹ ਸਭ ਕਰੇਂਗੀ ਜੋ ਮੈਂ ਤੈਨੂੰ ਕਹਿ ਰਿਹਾਂ। ਮੈਂ ਉਸਨੂੰ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਸਾਡਾ ਅਨਾਥ ਆਸ਼ਰਮ ਬਿਲਕੁਲ ਅਜਿਹਾ ਨਹੀਂ ਸੀ ਜਿਵੇਂ ਉਹ ਸਮਝ ਰਿਹਾ ਸੀ। ਸਾਡੀ ਇੰਚਾਰਜ ਸ਼੍ਰੇਆ ਮੈਡਮ ਬਹੁਤ ਚੰਗੀ ਸੀ ਤੇ ਸਾਨੂੰ ਉਸਨੇ ਬਿਲਕੁਲ ਮਾਂ ਦੀ ਤਰ੍ਹਾਂ ਪਾਲਿਆ ਸੀ। ਸਾਡੀ ਹਿਫ਼ਾਜ਼ਤ ਵੀ ਕਰਦੀ ਸੀ। ਮੈਂ ਇਹ ਨਹੀਂ ਜਾਣਦੀ ਸੀ ਕਿ ਦੂਜੇ ਅਨਾਥ ਆਸ਼ਰਮ ਵਿੱਚ ਬੇਸਹਾਰਾ ਕੁੜੀਆਂ ਜਾਂ ਔਰਤਾਂ ਦੇ ਨਾਲ ਕਿਵੇਂ ਦਾ ਵਰਤਾਵ ਕੀਤਾ ਜਾਂਦਾ ਅਤੇ ਕਿਹੜੇ-ਕਿਹੜੇ ਖੇਡ ਖੇਡੇ ਜਾਂਦੇ ਆ। ਲੇਕਿਨ ਮੈਂ ਜਦੋਂ ਤੋਂ ਉਸ ਅਨਾਥ ਆਸ਼ਰਮ ਵਿੱਚ ਅੱਖ ਖੋਲ੍ਹੀ ਸੀ।
ਸਾਡੀ ਹਿਫ਼ਾਜ਼ਤ ਬਿਲਕੁਲ ਅਜਿਹੀ ਹੋ ਰਹੀ ਸੀ ਜਿਵੇਂ ਸਾਰੀਆਂ ਬੇਟੀਆਂ ਦੀ ਕੀਤੀ ਜਾਂਦੀ ਆ। ਮੈਂ ਚੰਦਨ ਨੂੰ ਕਿਹਾ, "ਤੁਸੀਂ ਗ਼ਲਤਫ਼ਹਿਮੀ ਵਿੱਚ ਓ ਚੰਦਨ, ਅਜਿਹਾ ਕੁਝ ਨਹੀਂ ਜਿਵੇਂ ਤੁਸੀਂ ਸੋਚ ਰਹੇ ਓ।" ਉਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦੀ, ਉਸਨੇ ਆਪਣੇ ਹੱਥ ਦੀ ਪਕੜ ਹੋਰ ਵੀ ਮਜ਼ਬੂਤ ਕਰ ਦਿੱਤੀ ਤੇ ਮੇਰੇ ਵਾਲਾਂ ਨੂੰ ਬੁਰੀ ਤਰ੍ਹਾਂ ਖਿੱਚਣ ਲੱਗਿਆ ਤੇ ਕਹਿਣ ਲੱਗਿਆ, "ਬਕਵਾਸ ਬੰਦ ਕਰ, ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ, ਉਤਾਰ ਆਪਣਾ ਇਹ ਕੱਪੜਾ।" ਉਸਨੇ ਮੈਨੂੰ ਧੱਕਾ ਦਿੰਦੇ ਹੋਏ ਛੱਡਿਆ। ਮੈਂ ਜ਼ਮੀਨ 'ਤੇ ਡਿੱਗਦੇ-ਡਿੱਗਦੇ ਬਚੀ। ਮੈਂ ਤਾਂ ਸੁਣਿਆ ਸੀ ਕਿ ਪਤੀ-ਪਤਨੀ ਦਾ ਕੱਪੜਾ ਹੁੰਦਾ। ਪਰਮਾਤਮਾ ਨੇ ਪਤੀ-ਪਤਨੀ ਦਾ ਰਿਸ਼ਤਾ ਬਹੁਤ ਹੀ ਪਵਿੱਤਰ ਬਣਾਇਆ ਹੈ। ਸ਼ਰਮ ਹਯਾ ਉਸਦਾ ਗਹਿਣਾ ਹੁੰਦਾ। ਪਤੀ-ਪਤਨੀ ਨੂੰ ਇੱਕ ਦੂਜੇ ਦਾ ਕੱਪੜਾ ਕਿਹਾ ਜਾਂਦਾ ਕਿਉਂਕਿ ਇਨਸਾਨ ਨੂੰ ਢੱਕ ਲੈਂਦਾ। ਮੇਰਾ ਕਿਹੋ ਜਿਹਾ ਪਤੀ ਸੀ ਜੋ ਮੈਨੂੰ ਅਜਿਹੇ ਬੇਪਰਦਾ ਹੋਣ ਲਈ ਕਹਿ ਰਿਹਾ ਸੀ। ਮੈਂ ਜਲਦੀ ਕਮਰੇ ਤੋਂ ਬਾਹਰ ਨਿਕਲ ਗਈ, ਸੁਰੱਖਿਅਤ ਜਗ੍ਹਾ ਲੱਭਣੀ ਚਾਹੁੰਦੀ ਸੀ, ਜੋ ਮੈਨੂੰ ਉਸ ਘਰ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੀ ਸੀ। ਲੇਕਿਨ ਮੈਂ ਸ਼ਾਇਦ ਇੰਨੀ ਖੁਸ਼ਨਸੀਬ ਨਹੀਂ ਸੀ। ਉਹ ਆਦਮੀ ਜਲਦੀ ਨਾਲ ਮੇਰੇ ਪਿੱਛੇ ਆਇਆ ਤੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਮੈਨੂੰ ਕਮਰੇ ਵਿੱਚ ਘਸੀਟਦਾ ਹੋਇਆ ਲੈ ਆਇਆ। ਮੈਂ ਚੀਕਣ-ਚਿੱਲਾਉਣ ਲੱਗੀ, ਕਹਿਣ ਲੱਗੀ, "ਮੈਨੂੰ ਛੱਡ ਦੋ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਨਹੀਂ ਲੰਘਾ ਸਕਦੀ, ਮੈਨੂੰ ਵਾਪਸ ਆਸ਼ਰਮ ਛੱਡ ਦੇ।" ਮੇਰਾ ਇਹ ਕਹਿਣਾ ਸੀ ਕਿ ਉਸਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਸਨੇ ਮੇਰੇ ਦੋਨਾਂ ਗੱਲ੍ਹਾਂ 'ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ, ਮੈਨੂੰ ਬੈੱਡ 'ਤੇ ਸੁੱਟ ਦਿੱਤਾ ਤੇ ਆਪਣੀ ਜੇਬ ਵਿੱਚੋਂ ਲਾਈਟਰ ਕੱਢ ਕੇ ਉਸਨੇ ਜਲਾਇਆ ਤੇ ਮੇਰਾ ਲਹਿੰਗਾ ਮਚਾਉਣ ਲੱਗ ਮਚਾਉਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗਿਆ, "ਮੈਂ ਦੇਖਦਾ ਹਾਂ ਕਿ ਤੂੰ ਕਦੋਂ ਤੱਕ ਮੇਰੀ ਗੱਲ ਨਹੀਂ ਮੰਨਦੀ।" ਮੈਂ ਤਾਂ ਇਹ ਸਭ ਦੇਖ ਕੇ ਆਪਣੇ ਹੋਸ਼-ਹਵਾਸ ਖੋਣ ਲੱਗੀ। ਮੇਰਾ ਲਹਿੰਗਾ ਬੁਰੀ ਤਰ੍ਹਾਂ ਨਾਲ ਮੱਚਣ ਲੱਗਿਆ। ਮੈਂ ਉਸਨੂੰ ਉਤਾਰ ਦਿੱਤਾ ਤੇ ਖੁਦ ਉੱਤੇ ਪੂਰੀ ਬੈੱਡ ਦੀ ਚਾਦਰ ਲੈ ਲਈ। ਮੈਨੂੰ ਇਸ ਤਰ੍ਹਾਂ ਬੇਵੱਸ ਦੇਖ ਕੇ ਉਹ ਹੱਸਦਾ ਹੋਇਆ ਕਮਰੇ ਤੋਂ ਬਾਹਰ ਨਿਕਲ ਗਿਆ। ਮੈਂ ਆਪਣੀ ਕਿਸਮਤ 'ਤੇ ਰੋ ਰਹੀ ਸੀ ਤੇ ਸੁਬ੍ਹਾ ਤੱਕ ਇਸ ਤਰ੍ਹਾਂ ਹੀ ਰੋਂਦੀ ਰਹੀ। ਫਿਰ ਉਹ ਸੁਬ੍ਹਾ ਕਮਰੇ 'ਚ ਆਇਆ ਤੇ ਉਸਦੇ ਹੱਥ ਵਿੱਚ ਇੱਕ ਬੈਗ ਸੀ। ਉਸਨੇ ਉਹ ਬੈਗ ਮੇਰੇ ਮੂੰਹ 'ਤੇ ਮਾਰ ਦਿੱਤਾ ਤੇ ਕਹਿਣ ਲੱਗਿਆ, "ਇਸ ਵਿੱਚ ਕੁਝ ਕੱਪੜੇ ਆ, ਉਸਨੂੰ ਪਹਿਨ ਕੇ ਬਾਹਰ ਆ ਜਾ। ਤੇ ਮੈਨੂੰ ਨਾਸ਼ਤਾ ਬਣਾ ਕੇ ਦੇ।" ਉਸਦੇ ਸ਼ਬਦ ਅਜਿਹੇ ਸੀ ਬਿਲਕੁਲ ਘਟੀਆ ਤੇ ਕਮੀਨੇਪਣ ਨਾਲ ਭਰੇ ਹੋਏ। ਮੈਂ ਉਸਦਾ ਲਿਆਂਦੇ ਹੋਏ ਕੱਪੜੇ ਪਾ ਲਏ ਤੇ ਰੋਂਦੇ ਹੋਏ ਕਮਰੇ ਤੋਂ ਬਾਹਰ ਆ ਗਈ। ਸਾਹਮਣੇ ਹੀ ਛੋਟਾ ਜਿਹਾ ਕਿਚਨ ਸੀ। ਜਦੋਂ ਮੈਂ ਕਿਚਨ 'ਚ ਆਈ ਤਾਂ ਪੂਰਾ ਕਿਚਨ ਗੰਦਾ ਪਿਆ ਸੀ। ਸਿੰਕ ਵਿੱਚ ਭਾਂਡੇ ਪਏ ਸੀ। ਚੁੱਲ੍ਹੇ ਉੱਤੇ ਚਾਹ ਵਾਲੀ ਪਤੀਲੀ ਰੱਖੀ ਹੋਈ ਸੀ ਜੋ ਬੁਰੀ ਤਰ੍ਹਾਂ ਨਾਲ ਜਲ ਗਈ ਸੀ। ਮੈਂ ਪੂਰਾ ਕਿਚਨ ਸਾਫ਼ ਕੀਤਾ ਤੇ ਨਾਸ਼ਤਾ ਬਣਾਉਣ ਲੱਗੀ। ਫਰਿੱਜ ਵਿੱਚ ਹਰ ਚੀਜ਼ ਮੌਜੂਦ ਸੀ ਪਰ ਫਰਿੱਜ ਬਹੁਤ ਗੰਦਾ ਸੀ। ਮੈਂ ਨਾਸ਼ਤਾ ਬਣਾ ਕੇ ਸਾਹਮਣੇ ਟੇਬਲ 'ਤੇ ਰੱਖਿਆ, ਲੇਕਿਨ ਖੁਦ ਉਸਦੇ ਨਾਲ ਬੈਠ ਕੇ ਖਾਣਾ ਨਹੀਂ ਖਾਧਾ। ਕਿਚਨ ਵਿੱਚ ਖੜ੍ਹੇ-ਖੜ੍ਹੇ ਮੈਂ ਨਾਸ਼ਤਾ ਕਰ ਲਿਆ। ਫਿਰ ਸਫ਼ਾਈ ਕਰਨ ਲੱਗੀ। ਚੰਦਨ ਨਾਸ਼ਤਾ ਕਰਕੇ ਕਿਚਨ 'ਚ ਆ ਗਿਆ। ਉਸਦੇ ਆਪਣੇ ਕੋਲ ਦੇਖ ਕੇ ਮੈਨੂੰ ਬਹੁਤ ਡਰ ਜਿਹਾ ਲੱਗਿਆ। ਉਹ ਮੇਰੇ ਕੋਲ ਆ ਕੇ ਕਹਿਣ ਲੱਗਿਆ, ਜੋ ਹਰਕਤ ਤੂੰ ਰਾਤ ਨੂੰ ਕੀਤੀ ਆ, ਜੇ ਤੂੰ ਅੱਜ ਉਹੀ ਦੁਹਰਾਈ ਤਾਂ ਪੂਰਾ ਕਮਰਾ ਮਚਾ ਕੇ ਰੱਖ ਦੇਊਂਗਾ ਤੇ ਤੈਨੂੰ ਵੀ ਮਚਾ ਦੇਊਂਗਾ। ਇਹ ਸੁਣ ਕੇ ਤਾਂ ਮੈਂ ਅਗਲੀ ਸਾਹ ਲੈਣਾ ਹੀ ਭੁੱਲ ਗਈ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਨਿਕਲ ਗਿਆ। ਜਦੋਂ ਮੈਂ ਖਾਣਾ ਬਣਾ ਕੇ ਕਿਚਨ ਵਿੱਚੋਂ ਬਾਹਰ ਆਈ ਤਾਂ ਉਹ ਘਰ ਵਿੱਚ ਨਹੀਂ ਸੀ। ਮੈਂ ਇੱਕ ਸਕੂਨ ਦਾ ਸਾਹ ਲਿਆ, ਲੇਕਿਨ ਰਾਤ ਦੇ ਬਾਰੇ ਵਿੱਚ ਮੈਂ ਸੋਚ ਕੇ ਮੇਰਾ ਦਿਲ ਡਰ ਨਾਲ ਘਬਰਾਉਣ ਲੱਗਿਆ। ਮੈਂ ਹੁਣ ਤੱਕ ਸਮਝ ਨਹੀਂ ਪਾ ਰਹੀ ਸੀ ਕਿ ਇਹ ਆਦਮੀ ਅਜਿਹਾ ਕਿਉਂ ਕਰ ਰਿਹਾ। ਜੇ ਉਸਨੇ ਜ਼ੁਲਮ ਅਤੇ ਆਪਣੇ ਸਿਤਮ ਦਾ ਨਿਸ਼ਾਨਾ ਹੀ ਬਣਾਉਣਾ ਸੀ ਤਾਂ ਇੱਕ ਬੇਸਹਾਰਾ ਕੁੜੀ ਨੂੰ ਕਿਉਂ? ਮੈਂ ਤਾਂ ਵਿਚਾਰੀ ਬਚਪਨ ਤੋਂ ਹੀ ਦੁੱਖ ਸਹਿੰਦੀ ਆਈ ਸੀ। ਮੈਂ ਤਾਂ ਕਿਸੇ ਵੀ ਰਿਸ਼ਤੇ ਨੂੰ ਨਹੀਂ ਜਾਣਦੀ ਸੀ। ਮਾਂ, ਬਾਪ, ਭਾਈ, ਭੈਣ ਇਹ ਸਭ ਕਿਵੇਂ ਹੁੰਦੇ ਆ? ਉਸ ਦੇ ਨਾਲ ਜ਼ਿੰਦਗੀ ਕਿਵੇਂ ਬੀਤਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਫਿਲਹਾਲ ਮੈਂ ਸੋਚਿਆ ਕਿ ਮੈਨੂੰ ਘਰ ਵਿੱਚੋਂ ਭੱਜ ਜਾਣਾ ਚਾਹੀਦਾ। ਨਾ ਜਾਣੇ ਇਹ ਆਦਮੀ ਮੈਨੂੰ ਮੇਰੇ ਨਾਲ ਕੀ ਹੈਵਾਨੀਅਤ ਕਰੇਗਾ। ਇਸ ਲਈ ਮੈਂ ਆਪਣੇ ਕਮਰੇ ਵਿੱਚ ਗਈ, ਛੋਟੇ ਜਿਹੇ ਬੈਗ 'ਚ ਕੁਝ ਕੱਪੜੇ ਪਾਏ ਜੋ ਉਹ ਸਵੇਰੇ ਲੈ ਕੇ ਆਇਆ ਸੀ ਤੇ ਬਾਹਰ ਜਾਣ ਲੱਗੀ। ਜਿਵੇਂ ਹੀ ਮੈਂ ਮੇਨ ਗੇਟ ਖੋਲ੍ਹਣਾ ਚਾਹਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਗੇਟ ਦੇ ਬਾਹਰ ਤਾਲਾ ਲੱਗਿਆ ਹੋਇਆ ਸੀ ਤੇ ਪੂਰਾ ਬੰਦ ਸੀ। ਘਰ ਵਿੱਚ ਕੁਝ ਵੀ ਅਜਿਹਾ ਨਹੀਂ ਸੀ ਮੈਂ ਜਿਸ ਨਾਲ ਬਾਹਰ ਜਾ ਸਕਦੀ। ਕੰਧਾਂ ਦੇ ਉੱਪਰ ਵੀ ਉਸ ਨੇ ਵੱਡੇ-ਵੱਡੇ ਕੱਚ ਲਗਾ ਰੱਖੇ ਸੀ, ਜਿਸ ਉੱਤੇ ਚੜ੍ਹਨਾ ਮੇਰੇ ਵਰਗੀ ਕੁੜੀ ਦੇ ਵੱਸ ਵਿੱਚ ਬਿਲਕੁਲ ਨਹੀਂ ਸੀ। ਮੈਂ ਸਾਰੇ ਕਮਰੇ ਦੀਆਂ ਖਿੜਕੀਆਂ ਖੋਲ੍ਹ ਕੇ ਦੇਖੀਆਂ, ਲੇਕਿਨ ਸਭ ਉੱਤੇ ਲੋਹੇ ਦਾ ਜੰਗਲਾ ਲੱਗਿਆ ਹੋਇਆ ਸੀ। ਮੈਨੂੰ ਲੱਗਿਆ ਜਿਵੇਂ ਮੈਂ ਇੱਕ ਕੈਦੀ ਆਂ। ਮੈਨੂੰ ਆਪਣੀ ਕਿਸਮਤ ਉੱਤੇ ਰੋਣਾ ਆ ਰਿਹਾ ਸੀ। ਰੋਂਦੇ ਹੋਏ ਮੈਂ ਰਾਤ ਦਾ ਖਾਣਾ ਬਣਾ ਲਿਆ ਤੇ ਜਦੋਂ ਚੰਦਨ ਘਰ ਦੇ ਅੰਦਰ ਦਾਖਲ ਹੋਇਆ ਤਾਂ ਮੈਂ ਡਰ ਦੇ ਮਾਰੇ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਲੌਕ ਕਰਕੇ ਬੈਠ ਗਈ। ਮੈਂ ਉਸ ਦੇ ਆਉਣ ਤੋਂ ਪਹਿਲਾਂ ਹੀ ਖਾਣਾ ਖਾ ਚੁੱਕੀ ਸੀ। ਮੈਂ ਉਸ ਦਾ ਸਾਹਮਣਾ ਹੀ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਉਸ ਤੋਂ ਡਰ ਮਹਿਸੂਸ ਹੋ ਰਿਹਾ ਸੀ। ਲੇਕਿਨ ਦਸ ਮਿੰਟ ਹੀ ਮੈਨੂੰ ਹੋਏ ਸੀ ਕਿ ਜਦੋਂ ਮੇਰੇ ਕਮਰੇ ਦਾ ਦਰਵਾਜ਼ਾ ਉਸ ਨੇ ਜ਼ੋਰ ਨਾਲ ਖੜਕਾਇਆ ਕਿ ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਹ ਬੜੇ ਗੁੱਸੇ ਵਾਲੇ ਸ਼ਬਦਾਂ ਨਾਲ ਉਸ ਨੇ ਕਿਹਾ ਕਿ ਦਰਵਾਜ਼ਾ ਖੋਲ੍ਹ, ਵਰਨਾ ਦਰਵਾਜ਼ਾ ਤੋੜ ਦੇਊਂਗਾ ਤੇ ਤੇਰਾ ਉਹ ਹਸ਼ਰ ਕਰ ਦੇਊਂਗਾ, ਯਾਦ ਕਰੇਂਗੀ। ਕਿਸ ਦੇ ਨਾਲ ਤੂੰ ਕਮਰੇ ਵਿੱਚ ਬੈਠੀ ਆਂ? ਕੌਣ ਆ ਕਮਰੇ ਵਿੱਚ ਤੇਰੇ ਨਾਲ? ਇਹ ਸ਼ਬਦ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਜਿਸ ਤਰ੍ਹਾਂ ਦੀਆਂ ਹਰਕਤਾਂ ਉਸ ਨੇ ਰਾਤ ਨੂੰ ਕੀਤੀਆਂ ਸੀ, ਮੈਂ ਉਸ ਡਰ ਦੀ ਵਜ੍ਹਾ ਨਾਲ ਜਲਦੀ ਨਾਲ ਦਰਵਾਜ਼ਾ ਖੋਲ੍ਹ ਦਿੱਤਾ। ਉਸ ਨੇ ਮੈਨੂੰ ਬੜੀ ਬੇਰਹਿਮੀ ਨਾਲ ਪਿੱਛੇ ਧੱਕਾ ਦਿੱਤਾ ਤੇ ਕਮਰੇ ਦੀ ਤਲਾਸ਼ੀ ਲੈਣ ਲੱਗਿਆ। ਕਦੇ ਬੈੱਡ ਦੇ ਨੀਚੇ, ਕਦੇ ਪਰਦੇ ਦੇ ਪਿੱਛੇ, ਇੱਥੋਂ ਤੱਕ ਕਿ ਅਲਮਾਰੀ ਖੋਲ੍ਹ ਕੇ ਵੀ ਦੇਖਣ ਲੱਗਿਆ। ਮੈਂ ਕਿਹਾ, ਤੁਸੀਂ ਕਿਹੋ ਜਿਹੀਆਂ ਹਰਕਤਾਂ ਕਰ ਰਹੇ ਹੋ? ਇੱਥੇ ਕੋਈ ਨਹੀਂ। ਉਹ ਕਹਿਣ ਲੱਗਿਆ, ਫਿਰ ਦਰਵਾਜ਼ਾ ਕਿਉਂ ਬੰਦ ਕਰਕੇ ਲੌਕ ਕਰ ਰੱਖਿਆ? ਤੂੰ ਮੈਨੂੰ ਝੂਠ ਬੋਲ ਰਹੀ ਆਂ। ਇਹ ਕਹਿੰਦਾ ਹੋਇਆ ਉਹ ਵਾਸ਼ਰੂਮ 'ਚ ਚਲਾ ਗਿਆ। ਸ਼ਾਇਦ ਉੱਥੇ ਦੇਖ ਰਿਹਾ ਸੀ ਕਿ ਮੈਂ ਕਿਸੇ ਨੂੰ ਉੱਥੇ ਤਾਂ ਨਹੀਂ ਲੁਕੋ ਰੱਖਿਆ। ਮੈਂ ਸਮਝ ਗਈ ਕਿ ਸ਼ਾਇਦ ਇਹ ਬਹੁਤ ਸ਼ੱਕੀ ਮਿਜ਼ਾਜ ਦਾ ਆਦਮੀ ਹੈ। ਪੂਰਾ ਕਮਰਾ ਦੇਖਣ ਤੋਂ ਬਾਅਦ ਕਹਿਣ ਲੱਗਿਆ, ਜੇ ਮੈਂ ਇੱਥੇ ਕਿਸੇ ਵੀ ਅਣਜਾਣ ਆਦਮੀ ਨੂੰ ਦੇਖਿਆ ਤਾਂ ਤੇਰੇ ਟੁਕੜੇ-ਟੁਕੜੇ ਕਰ ਦੇਊਂਗਾ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ।
ਰਾਤ ਨੂੰ ਚੰਦਨ ਨੇ ਫਿਰ ਤੋਂ ਮੇਰੇ ਨਾਲ ਉਹੀ ਗੱਲ ਕੀਤੀ ਜੋ ਮੈਨੂੰ ਮੇਰੀਆਂ ਹੀ ਨਜ਼ਰਾਂ ਵਿੱਚ ਡੇਗਣ ਦੇ ਲਈ ਕਾਫ਼ੀ ਸੀ। ਲੇਕਿਨ ਇਸ ਵਾਰ ਮੈਂ ਉਸ ਨਾਲ ਬਹਿਸ ਨਹੀਂ ਕੀਤੀ ਕਿਉਂਕਿ ਮੇਰੇ ਵਿੱਚ ਹੁਣ ਮਾਰ ਖਾਣ ਦੀ ਇੰਨੀ ਹਿੰਮਤ ਨਹੀਂ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਮੇਰਾ ਪਤੀ ਕਮਰੇ ਤੋਂ ਬਾਹਰ ਨਿਕਲ ਕੇ ਚਲਾ ਗਿਆ। ਉਸ ਨੇ ਹੁਣ ਤੱਕ ਮੈਨੂੰ ਛੂਹਿਆ ਤੱਕ ਨਹੀਂ ਸੀ। ਹੁਣ ਤਾਂ ਇਹ ਹਰ ਰੋਜ਼ ਹੋਣ ਲੱਗਿਆ। ਚੰਦਨ ਮੇਰੇ ਸਰੀਰ ਉੱਤੋਂ ਸਾਰੇ ਕੱਪੜੇ ਉਤਰਾ ਕੇ ਬਾਹਰ ਚਲਾ ਜਾਂਦਾ, ਪੂਰੀ ਰਾਤ ਕਮਰੇ ਵਿੱਚ ਨਹੀਂ ਆਉਂਦਾ ਸੀ। ਇੱਕ ਦਿਨ ਸਾਡੇ ਘਰ ਵਿੱਚ ਰਾਤ ਨੂੰ ਚੋਰ ਆ ਗਏ। ਮੈਂ ਉਸ ਵਕਤ ਗਹਿਰੀ ਨੀਂਦ ਵਿੱਚ ਸੀ। ਜਦੋਂ ਮੈਨੂੰ ਕਮਰੇ ਤੋਂ ਬਾਹਰ ਰੌਲਾ ਸੁਣਾਈ ਦਿੱਤਾ, ਮੈਨੂੰ ਲੱਗਿਆ ਜਿਵੇਂ ਮੇਰਾ ਪਤੀ ਕਿਸੇ ਨਾਲ ਲੜ ਰਿਹਾ ਹੋਵੇ। ਜਿਵੇਂ ਹੀ ਮੈਂ ਕਮਰੇ ਤੋਂ ਬਾਹਰ ਨਿਕਲੀ, ਸਾਹਮਣੇ ਤਿੰਨ ਚਾਰ ਆਦਮੀਆਂ ਨੂੰ ਆਪਣੇ ਪਤੀ ਦੇ ਸਿਰ ਉੱਤੇ ਬੰਦੂਕ ਰੱਖਦੇ ਹੋਏ ਦੇਖਿਆ। ਮੇਰਾ ਪਤੀ ਜ਼ਖ਼ਮੀ ਹਾਲਤ ਵਿੱਚ ਸੀ। ਇਹ ਦੇਖ ਕੇ ਤਾਂ ਮੇਰੀ ਹਾਲਤ ਖ਼ਰਾਬ ਹੋਣ ਲੱਗੀ। ਮੈਂ ਜਲਦੀ ਨਾਲ ਆਪਣੇ ਪਤੀ ਦੇ ਕੋਲ ਗਈ। ਉਹਨਾਂ ਚਾਰਾਂ ਨੂੰ ਕਹਿਣ ਲੱਗੀ ਕਿ ਮੇਰੇ ਪਤੀ ਨੂੰ ਕੁਝ ਨਹੀਂ ਕਹਿਣਾ। ਉਹਨਾਂ ਨੇ ਤੁਹਾਡਾ ਕੀ ਵਿਗਾੜਿਆ, ਤੁਸੀਂ ਸਾਡੇ ਤੋਂ ਕੀ ਚਾਹੁੰਦੇ ਹੋ? ਉਹਨਾਂ ਨੇ ਕਿਹਾ, ਜੇ ਤੂੰ ਆਪਣੇ ਪਤੀ ਨੂੰ ਸਹੀ ਸਲਾਮਤ ਚਾਹੁੰਦੀ ਆਂ ਤਾਂ ਜੋ ਵੀ ਗਹਿਣੇ ਅਤੇ ਪੈਸੇ ਤੇਰੇ ਕੋਲ ਆ, ਉਹ ਸਾਨੂੰ ਲਿਆ ਕੇ ਦੇ ਦੇ। ਮੈਂ ਜਲਦੀ ਨਾਲ ਕਮਰੇ ਵਿੱਚ ਗਈ ਤੇ ਆਪਣੀ ਅਲਮਾਰੀ ਦਾ ਲੌਕ ਖੋਲ੍ਹਿਆ। ਉਸ ਵਿੱਚ ਕੁਝ ਕੈਸ਼ ਸੀ, ਥੋੜ੍ਹਾ ਬਹੁਤਾ ਸੋਨਾ ਸੀ ਜੋ ਕਿ ਮੇਰੇ ਪਤੀ ਨੇ ਮੈਨੂੰ ਵਿਆਹ 'ਤੇ ਪਾਇਆ ਸੀ। ਮੈਂ ਉਹ ਸਭ ਲਿਆ ਕੇ ਉਹਨਾਂ ਚੋਰਾਂ ਦੇ ਹਵਾਲੇ ਕਰ ਦਿੱਤਾ। ਉਹਨਾਂ ਨੇ ਪੈਸੇ ਲਏ ਤੇ ਉੱਥੋਂ ਚਲੇ ਗਏ। ਮੈਂ ਰੋਣ ਲੱਗੀ, ਵਾਰ-ਵਾਰ ਆਪਣੇ ਪਤੀ ਦਾ ਚਿਹਰਾ ਆਪਣੇ ਹੱਥ ਨਾਲ ਦੇਖਣ ਲੱਗੀ ਕਿ ਕਿਤੇ ਉਸ ਨੂੰ ਜ਼ਿਆਦਾ ਨੁਕਸਾਨ ਤਾਂ ਨਹੀਂ ਪਹੁੰਚਿਆ, ਕਿਉਂਕਿ ਉਹ ਸ਼ਾਇਦ ਉਹਨਾਂ ਚੋਰਾਂ ਨਾਲ ਲੜ ਰਿਹਾ ਸੀ, ਇਸ ਲਈ ਉਸ ਦੇ ਚਿਹਰੇ ਉੱਤੇ ਜ਼ਖ਼ਮ ਸੀ, ਬੁੱਲ੍ਹਾਂ ਦੇ ਹੇਠਾਂ ਖੂਨ ਵਹਿ ਰਿਹਾ ਸੀ। ਮੈਂ ਆਪਣੇ ਦੁਪੱਟੇ ਨਾਲ ਉਸ ਦਾ ਚਿਹਰਾ ਸਾਫ਼ ਕੀਤਾ। ਰੋਂਦੇ ਹੋਏ ਉਸ ਤੋਂ ਪੁੱਛਣ ਲੱਗੀ ਕਿ ਤੁਸੀਂ ਕਿਉਂ ਉਹਨਾਂ ਨਾਲ ਲੜਾਈ ਕੀਤੀ, ਉਹ ਵੀ ਥੋੜ੍ਹੇ ਪੈਸੇ ਦੀ ਖਾਤਰ। ਮੇਰੇ ਲਈ ਨਾ ਤਾਂ ਇਹ ਪੈਸਾ ਅਹਿਮੀਅਤ ਰੱਖਦਾ, ਨਾ ਹੀ ਸੋਨਾ। ਜੇ ਤੁਹਾਨੂੰ ਕੁਝ ਹੋ ਜਾਂਦਾ ਤਾਂ ਮੈਂ ਕੀ ਕਰਦੀ? ਮੈਨੂੰ ਪਹਿਲੀ ਵਾਰ ਚੰਦਨ ਇੱਕ ਟੁੱਕ ਦੇਖੀ ਜਾ ਰਿਹਾ ਸੀ, ਜਿਵੇਂ ਉਸ ਨੂੰ ਮੇਰੀਆਂ ਗੱਲਾਂ 'ਤੇ ਯਕੀਨ ਨਹੀਂ ਆ ਰਿਹਾ ਹੋਵੇ। ਕਹਿਣ ਲੱਗਿਆ, ਤੈਨੂੰ ਮੇਰੀ ਇੰਨੀ ਪਰਵਾਹ ਕਿਉਂ ਹੋਈ? ਮੈਂ ਕਿਹਾ, ਇਸ ਲਈ ਕਿ ਤੁਸੀਂ ਮੇਰੇ ਪਤੀ ਹੋ। ਮੈਨੂੰ ਤੁਹਾਡੀ ਪਰਵਾਹ ਨਹੀਂ ਹੋਵੇਗੀ ਤਾਂ ਕਿਸ ਦੀ ਹੋਵੇਗੀ? ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ ਦਾ ਰੰਗ ਇੱਕਦਮ ਤੋਂ ਉੱਡ ਗਿਆ। ਉਹ ਜਲਦੀ ਨਾਲ ਆਪਣੇ ਕਮਰੇ 'ਚ ਚਲਾ ਗਿਆ, ਦਰਵਾਜ਼ਾ ਬੰਦ ਕਰ ਲਿਆ। ਲੇਕਿਨ ਉਸ ਰਾਤ ਮੈਂ ਬਹੁਤ ਬੇਚੈਨ ਰਹੀ। ਵਾਰ-ਵਾਰ ਮੇਰਾ ਦਿਲ ਇਹੀ ਸੋਚ ਰਿਹਾ ਸੀ ਅਤੇ ਡਰ ਰਿਹਾ ਸੀ ਕਿ ਜੇ ਮੈਂ ਪਤੀ ਦੇ ਕੋਲ ਉਸ ਵਕਤ ਨਾ ਪਹੁੰਚਦੀ ਤਾਂ ਉਹ ਚੋਰ ਮੇਰੇ ਪਤੀ ਦੇ ਨਾਲ ਨਾ ਜਾਣੇ ਕੀ ਕਰ ਬੈਠਦੇ। ਬੇਸ਼ੱਕ ਮੇਰੇ ਪਤੀ ਨੇ ਮੇਰੇ ਨਾਲ ਜੋ ਕੁਝ ਵੀ ਕੀਤਾ ਸੀ, ਚੰਗਾ ਵਿਵਹਾਰ ਨਹੀਂ ਕੀਤਾ ਸੀ। ਜਿੰਨਾ ਜਲੀਲ ਮੈਨੂੰ ਕਰ ਸਕਦਾ ਸੀ, ਕੀਤਾ ਸੀ, ਪਰ ਉਸ ਨੇ ਮੇਰੇ ਨਾਲ ਅਜਿਹਾ ਕਿਉਂ ਕੀਤਾ, ਵਜ੍ਹਾ ਤਾਂ ਮੈਂ ਨਹੀਂ ਜਾਣਦੀ ਸੀ, ਲੇਕਿਨ ਜੋ ਕੁਝ ਮੇਰੇ ਨਾਲ ਹੋ ਰਿਹਾ ਸੀ ਉਹ ਗਲਤ ਸੀ। ਉਸ ਦੇ ਬਾਵਜੂਦ ਵੀ ਮੈਂ ਚੰਦਨ ਦੇ ਨਾਲ ਚੰਗਾ ਹੀ ਵਿਵਹਾਰ ਰੱਖਿਆ। ਉਸ ਦੀ ਪਸੰਦ ਦਾ ਖਾਣਾ ਬਣਾਉਂਦੀ ਸੀ, ਪੂਰਾ ਦਿਨ ਉਸ ਦੇ ਕੰਮ ਕਰਦੀ।
ਕਦੇ ਅਜਿਹਾ ਨਹੀਂ ਹੁੰਦਾ ਸੀ ਕਿ ਉਸਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਮੈਂ ਉਹ ਪੂਰੀ ਨਾ ਕੀਤੀ ਹੋਵੇ। ਮੈਂ ਜਾਣਦੀ ਸੀ ਕਿ ਮੇਰਾ ਪਤੀ ਸ਼ੱਕੀ ਮਿਜ਼ਾਜ ਦਾ ਸੀ, ਇਸ ਲਈ ਮੈਂ ਤਿਆਰ ਬਿਲਕੁਲ ਨਹੀਂ ਹੁੰਦੀ ਸੀ। ਬਿਲਕੁਲ ਸਾਦਾ ਰਹਿਣ ਲੱਗੀ। ਹੁਣ ਤਾਂ ਮੇਰੇ ਪਤੀ ਦਾ ਵਿਵਹਾਰ ਵੀ ਕੁਝ ਬਦਲਣ ਲੱਗਿਆ। ਉਹ ਬਹੁਤ ਚੁੱਪ-ਚੁੱਪ ਰਹਿਣ ਲੱਗਿਆ। ਮੇਰੇ ਕਮਰੇ ਵਿੱਚ ਬਿਲਕੁਲ ਨਹੀਂ ਆਉਂਦਾ ਸੀ ਤੇ ਇੱਕ ਦਿਨ ਮੈਂ ਕਿਚਨ ਵਿੱਚ ਬਰਤਨ ਧੋ ਰਹੀ ਸੀ ਤਾਂ ਕਿਚਨ ਦੀ ਸਫਾਈ ਕਰ ਰਹੀ ਸੀ। ਅਕਸਰ ਮੈਂ ਰਾਤ ਨੂੰ ਹੀ ਪੂਰਾ ਕਿਚਨ ਸਾਫ਼ ਕਰਕੇ ਸੌਂ ਜਾਂਦੀ ਸੀ ਤੇ ਉਸ ਵਕਤ ਮੇਰਾ ਪਤੀ ਚਾਹ ਦਾ ਕਹਿ ਦਿੰਦਾ ਸੀ। ਲੇਕਿਨ ਅੱਜ ਉਹ ਬਹੁਤ ਚੁੱਪ-ਚਾਪ ਜਿਹਾ ਸੀ। ਮੈਂ ਸਿੰਕ ਵਿੱਚ ਰੱਖੇ ਹੋਏ ਬਰਤਨ ਧੋ ਰਹੀ ਸੀ ਜਦੋਂ ਉਹ ਕਿਚਨ ਵਿੱਚ ਆਇਆ। ਮੈਂ ਸਮਝ ਗਈ ਕਿ ਚੰਦਨ ਨੂੰ ਚਾਹ ਪੀਣੀ ਆ, ਇਸ ਲਈ ਮੈਂ ਜਲਦੀ ਨਾਲ ਚੁੱਲ੍ਹੇ ਉੱਤੇ ਚਾਹ ਦਾ ਬਰਤਨ ਚੜ੍ਹਾ ਦਿੱਤਾ, ਕਿਉਂਕਿ ਮੈਂ ਉਸਦਾ ਹਰ ਕੰਮ ਉਸਦੇ ਕਹਿਣ ਤੋਂ ਪਹਿਲਾਂ ਹੀ ਕਰ ਦਿੰਦੀ ਸੀ। ਇਹ ਦੇਖ ਕੇ ਉਹ ਕਹਿਣ ਲੱਗਿਆ, ਅਜਿਹਾ ਕਰ, ਜਾ ਕੇ ਆਰਾਮ ਕਰ ਲਾ, ਮੈਂ ਆਪਣੇ ਲਈ ਚਾਹ ਖੁਦ ਬਣਾ ਲਊਂਗਾ। ਮੈਂ ਕਿਹਾ ਕਿ ਨਹੀਂ, ਮੈਂ ਬਣਾ ਦਿੰਨੀ ਆਂ, ਵੈਸੇ ਵੀ ਹਾਲੇ ਮੈਨੂੰ ਕਿਚਨ ਨੂੰ ਸਾਫ਼ ਵੀ ਕਰਨਾ। ਮੇਰਾ ਇਹ ਕਹਿਣਾ ਸੀ ਕਿ ਉਹ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ ਕਿ ਕਿਚਨ ਦੀ ਸਫਾਈ ਤਾਂ ਸੁਬਾਹ ਵੀ ਹੋ ਸਕਦੀ ਆ। ਜ਼ਰੂਰੀ ਨਹੀਂ ਕਿ ਤੂੰ ਸਾਰਾ ਕੰਮ ਕਰਕੇ ਹੀ ਸੌਣਾ। ਪਹਿਲੀ ਵਾਰ ਹੋਇਆ ਸੀ ਉਸਨੇ ਅਜਿਹੇ ਸ਼ਬਦ ਮੈਨੂੰ ਬੋਲੇ ਸੀ, ਵਰਨਾ ਸ਼ੁਰੂ-ਸ਼ੁਰੂ ਵਿੱਚ ਤਾਂ ਉਹ ਮੈਨੂੰ ਬਹੁਤ ਹੀ ਗੰਦੇ ਸ਼ਬਦਾਂ ਦਾ ਇਸਤੇਮਾਲ ਕਰਦਾ ਸੀ। ਕਹਿੰਦਾ ਸੀ ਕਿ ਪੂਰਾ ਘਰ ਚਮਕਾਉਣ ਤੋਂ ਬਾਅਦ ਹੀ ਤੈਨੂੰ ਸੌਣ ਦੀ ਪਰਮਿਸ਼ਨ ਆ। ਇਸ ਲਈ ਮੈਨੂੰ ਆਦਤ ਜਿਹੀ ਹੋ ਗਈ ਸੀ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਸਨੂੰ ਚਾਹ ਬਣਾ ਕੇ ਦੇ ਦਿੰਨੀ ਆਂ, ਲੇਕਿਨ ਉਸਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗਿਆ, ਜਾਓ, ਜਾ ਕੇ ਆਰਾਮ ਕਰੋ, ਮੈਨੂੰ ਤੂੰ ਵੈਸੇ ਵੀ ਥੱਕੀ-ਥੱਕੀ ਲੱਗ ਰਹੀ ਆਂ। ਇਹ ਸੁਣ ਕੇ ਮੈਂ ਹੈਰਾਨੀ ਨਾਲ ਉਸਨੂੰ ਦੇਖਣ ਲੱਗੀ। ਇਹ ਗੱਲ ਸੱਚ ਸੀ ਕਿ ਕੁਝ ਦਿਨਾਂ ਤੋਂ ਮੈਂ ਵਾਕਈ ਥੱਕੀ-ਥੱਕੀ ਲੱਗ ਰਹੀ ਸੀ। ਘਰ ਦੇ ਕੰਮ ਬਰਾਬਰ ਕਰਨ ਨਾਲ ਮੇਰੇ ਚਿਹਰੇ ਉੱਤੇ ਹੁਣ ਥਕਾਨ ਦੇ ਅਸਰ ਦਿਖਣ ਲੱਗੇ ਸੀ, ਜਿਸ ਦੀ ਵਜ੍ਹਾ ਨਾਲ ਮੈਂ ਥੋੜ੍ਹੀ ਜਿਹੀ ਬਿਮਾਰ ਵੀ ਰਹਿਣ ਲੱਗੀ ਅਤੇ ਦੂਜੀ ਗੱਲ ਇਹ ਸੀ ਕਿ ਮੈਨੂੰ ਆਪਣੇ ਪਤੀ ਦੀ ਸੰਗਤ ਦੀ ਖੁਆਇਸ਼ ਵੀ ਹੋਣ ਲੱਗੀ ਸੀ। ਉਹ ਜਿਵੇਂ ਵੀ ਸੀ, ਮੈਨੂੰ ਜ਼ਿੰਦਗੀ ਤਾਂ ਉਸ ਨਾਲ ਹੀ ਲੰਘਾਉਣੀ ਸੀ। ਮੈਂ ਆਪਣੇ ਕਮਰੇ 'ਚ ਆ ਗਈ। ਕੁਝ ਦੇਰ ਇਸ ਤਰ੍ਹਾਂ ਹੀ ਲੇਟੀ ਰਹੀ, ਫਿਰ ਖਿਆਲ ਆਇਆ ਕਿ ਕਿਉਂ ਨਾ ਮੈਂ ਆਪਣੇ ਪਤੀ ਨਾਲ ਗੱਲ ਕਰਾਂ ਤਾਂ ਫਿਰ ਉਹ ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਿਹਾ, ਮੇਰੇ ਕੋਲ ਕਿਉਂ ਨਹੀਂ ਆਉਂਦੇ। ਇਹ ਸੋਚ ਕੇ ਮੈਂ ਉੱਠ ਕੇ ਬੈਠ ਗਈ। ਸੋਚਿਆ ਕਿ ਗੱਲ ਕਰ ਲੈਣ ਵਿੱਚ ਕੋਈ ਹਰਜ ਨਹੀਂ, ਉਹ ਮੇਰਾ ਪਤੀ ਆ ਤੇ ਉਸ ਨਾਲ ਨਹੀਂ ਕਰੂੰਗੀ ਤਾਂ ਫਿਰ ਕਿਸ ਨਾਲ ਕਰੂੰਗੀ। ਮੈਂ ਕਮਰੇ ਤੋਂ ਬਾਹਰ ਨਿਕਲੀ ਤੇ ਆਪਣੇ ਪਤੀ ਦੇ ਕਮਰੇ 'ਚ ਚਲੀ ਗਈ। ਲੇਕਿਨ ਸਾਹਮਣੇ ਜੋ ਮੰਜ਼ਰ ਮੈਂ ਦੇਖਿਆ, ਮੇਰੇ ਹੋਸ਼ ਉੱਡ ਗਏ। ਉਹ ਮੰਜ਼ਰ ਮੰਦਰ ਦੇ ਅੱਗੇ ਹੱਥ ਜੋੜ ਕੇ ਰੋ ਰਿਹਾ ਸੀ। ਨਾ ਜਾਣੇ ਉਸਨੂੰ ਕਿਸ ਗੱਲ ਦਾ ਗਮ ਸੀ, ਉਹ ਕਿਉਂ ਰੋ ਰਿਹਾ ਸੀ, ਮੈਂ ਸਮਝ ਨਹੀਂ ਪਾਈ। ਲੇਕਿਨ ਜਿਵੇਂ ਹੀ ਉਸਨੇ ਮੈਨੂੰ ਦੇਖਿਆ ਤਾਂ ਜਲਦੀ ਨਾਲ ਆਪਣੀਆਂ ਅੱਖਾਂ ਸਾਫ਼ ਕਰ ਲਈਆਂ ਤੇ ਆਰਤੀ ਪੂਰੀ ਕਰਨ ਲੱਗਿਆ। ਫਿਰ ਕਹਿਣ ਲੱਗਿਆ ਕਿ ਤੂੰ ਇੱਥੇ ਕਿਉਂ ਆਈ ਆਂ? ਮੈਂ ਕਿਹਾ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਕਹਿਣ ਲੱਗਿਆ, ਮੇਰੀ ਅਤੇ ਰੱਬ ਦੇ ਵਿੱਚ ਦੀ ਗੱਲ ਆ। ਮੈਨੂੰ ਹੈਰਾਨੀ ਹੋਈ ਕਿ ਉਹ ਪੂਜਾ ਪਾਠ ਵੀ ਕਰਦਾ ਤੇ ਰੱਬ ਵਿੱਚ ਵਿਸ਼ਵਾਸ ਵੀ ਕਰਦਾ ਤੇ ਜੋ ਕੁਝ ਉਸਨੇ ਮੇਰੇ ਨਾਲ ਕੀਤਾ ਉਹ ਤਾਂ ਬਿਲਕੁਲ ਹੀ ਚੰਗਾ ਨਹੀਂ ਸੀ। ਮੈਂ ਤਾਂ ਸਮਝੀ ਸੀ ਕਿ ਉਸਦਾ ਰੱਬ ਵਿੱਚ ਕੋਈ ਵਿਸ਼ਵਾਸ ਨਹੀਂ, ਵਰਨਾ ਉਹ ਇੰਨਾ ਬੇਰਹਿਮ ਇਨਸਾਨ ਹੁੰਦਾ। ਮੈਨੂੰ ਉੱਥੇ ਖੜ੍ਹਾ ਦੇਖ ਕੇ ਕਹਿਣ ਲੱਗਿਆ, ਤੂੰ ਤਾਂ ਇੱਥੋਂ ਤੂੰ ਜਾ ਇੱਥੋਂ।" ਲੇਕਿਨ ਮੈਂ ਉਸਦੇ ਕੋਲ ਗਈ ਤੇ ਉਸਦੇ ਨਾਲ ਖੜ੍ਹੀ ਹੋ ਗਈ ਅਤੇ ਮੰਦਰ ਵਿੱਚ ਹੱਥ ਜੋੜ ਕੇ ਉਸਦੇ ਨਾਲ ਆਰਤੀ ਦੀ ਥਾਲੀ ਫੜ ਕੇ ਮੈਂ ਵੀ ਪਰਮਾਤਮਾ ਦੇ ਦਰਬਾਰ ਵਿੱਚ ਆਰਤੀ ਕਰਨ ਲੱਗੀ। ਮੈਂ ਕਿਹਾ, ਤੁਸੀਂ ਕਿਉਂ ਮੇਰੇ ਤੋਂ ਦੂਰ ਹੋ? ਮੇਰੀ ਗੱਲ ਸੁਣ ਕੇ ਉਸਨੇ ਜਲਦੀ ਨਾਲ ਮੈਨੂੰ ਖੁਦ ਤੋਂ ਅਲੱਗ ਕੀਤਾ, ਕਹਿਣ ਲੱਗਿਆ, ਜਾਓ ਇੱਥੋਂ। ਮੈਨੂੰ ਲੱਗਿਆ ਜਿਵੇਂ ਉਹ ਮੇਰੇ ਤੋਂ ਕੁਝ ਲੁਕੋ ਰਿਹਾ। ਮੈਂ ਕਿਹਾ ਕਿ ਮੈਂ ਤੁਹਾਡੀ ਪਤਨੀ ਆਂ, ਤੁਸੀਂ ਕਿਉਂ ਮੇਰੇ ਨਾਲ ਆਪਣੀ ਹਰ ਗੱਲ ਸ਼ੇਅਰ ਨਹੀਂ ਕਰਦੇ? ਪਤੀ ਪਤਨੀ ਤਾਂ ਹਰ ਇੱਕ ਦੂਜੇ ਦੇ ਸਾਥ ਹਰ ਦੁੱਖ ਸੁੱਖ ਵਿੱਚ ਹੁੰਦੇ ਆ। ਰੱਬ ਨੇ ਦੁਨੀਆ ਵਿੱਚ ਸਭ ਤੋਂ ਪਹਿਲਾ ਰਿਸ਼ਤਾ ਪਤੀ ਪਤਨੀ ਦਾ ਬਣਾਇਆ ਤਾਂ ਕਿ ਔਰਤ ਤੇ ਮਰਦ ਨੂੰ ਇੱਕ ਦੂਜੇ ਦੀ ਕਮੀ ਮਹਿਸੂਸ ਨਾ ਹੋਵੇ, ਉਹ ਆਪਸ ਵਿੱਚ ਗੱਲ ਕਰਨ ਅਤੇ ਖੁਸ਼ ਰਹਿਣ, ਜ਼ਿੰਦਗੀ ਖੁਸ਼ੀ ਨਾਲ ਲੰਘੇ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਔਰਤ ਵਿਸ਼ਵਾਸ ਕਰਨ ਦੇ ਲਾਇਕ ਨਹੀਂ ਹੁੰਦੀ। ਔਰਤ ਦੀ ਮਾਮਲੇ ਵਿੱਚ ਮੈਂ ਬਹੁਤ ਵੱਡੇ ਵੱਡੇ ਧੋਖੇ ਖਾਧੇ ਆ, ਇਸ ਲਈ ਮੈਨੂੰ ਕਿਸੇ ਵੀ ਔਰਤ ਜਾਤ ਉੱਤੇ ਭਰੋਸਾ ਨਹੀਂ ਆ। ਉਹ ਕਹਿਣ ਲੱਗਿਆ, ਮੇਰੀ ਮਾਂ ਉਸ ਵਕਤ ਇੱਕ ਅਣਜਾਣ ਆਦਮੀ ਦੇ ਨਾਲ ਭੱਜ ਗਈ ਸੀ ਜਦੋਂ ਮੈਂ ਅੱਠ ਸਾਲਾਂ ਦਾ ਸੀ, ਸਿਰਫ਼ ਇਸ ਲਈ ਕਿ ਮੇਰਾ ਬਾਪ ਸੋਹਣਾ ਨਹੀਂ ਸੀ। ਮੇਰੇ ਨਾਲੋਂ ਵੱਡੀ ਭੈਣ ਮੇਰੀ ਵੱਡੀ ਭੈਣ ਸੀ, ਜਦੋਂ ਉਹ ਜਵਾਨ ਹੋਈ ਤਾਂ ਮੇਰਾ ਬਾਪ ਮਰ ਗਿਆ। ਮੈਂ ਪਾਪਾ ਦੀ ਦੁਕਾਨ ਸੰਭਾਲ ਲਈ, ਭੈਣ ਘਰ ਸੰਭਾਲਣ ਲੱਗੀ। ਮੈਂ ਉਸਦਾ ਰਿਸ਼ਤਾ ਲੱਭ ਹੀ ਰਿਹਾ ਸੀ, ਲੇਕਿਨ ਕਿਤੇ ਗੱਲ ਨਹੀਂ ਬਣੀ। ਲੇਕਿਨ ਇੱਕ ਵਾਰ ਜਦੋਂ ਮੈਂ ਘਰ ਆਇਆ ਤਾਂ ਭੈਣ ਦੇ ਕਮਰੇ ਵਿੱਚ ਹੱਸਣ ਤੇ ਗੱਲਾਂ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸੀ। ਜਦੋਂ ਮੈਂ ਖਿੜਕੀ ਵਿੱਚੋਂ ਦੀ ਦੇਖਿਆ ਤਾਂ ਉਹ ਗਲੀ ਦੇ ਅਵਾਰਾ ਮੁੰਡਾ ਸੀ, ਜਿਸ ਦੇ ਨਾਲ ਉਹ ਰੰਗ ਰਲੀਆਂ ਮਨਾ ਰਹੀ ਸੀ। ਇਹ ਸਭ ਦੇਖ ਕੇ ਮੈਨੂੰ ਲੱਗਿਆ ਬਸ ਔਰਤਾਂ ਅਜਿਹੀਆਂ ਹੀ ਹੁੰਦੀਆਂ। ਮੈਂ ਆਪਣੀ ਭੈਣ ਨੂੰ ਮਾਰ-ਮਾਰ ਕੇ ਘਰੋਂ ਕੱਢ ਦਿੱਤਾ ਤਾਂ ਉਹ ਉਸ ਮੁੰਡੇ ਦੇ ਨਾਲ ਭੱਜ ਗਈ। ਮੈਂ ਇਸ ਲਈ ਕਈ ਸਾਲ ਵਿਆਹ ਨਹੀਂ ਕੀਤਾ, ਲੇਕਿਨ ਫਿਰ ਲੋਕ ਮੈਨੂੰ ਤਾਅਨੇ ਦੇਣ ਲੱਗੇ ਕਿ ਤੇਰੇ ਨਾਲ ਕੋਈ ਵੀ ਕੁੜੀ ਵਿਆਹ ਨਹੀਂ ਕਰ ਸਕਦੀ, ਕਿਉਂਕਿ ਜਿਸ ਦੀ ਮਾਂ ਤੇ ਭੈਣ ਭੱਜ ਗਈ ਹੋਵੇ ਉਸ ਨੂੰ ਕੋਈ ਆਪਣੀ ਬੇਟੀ ਨਹੀਂ ਦਿੰਦਾ। ਇਹ ਸਭ ਸੁਣ ਕੇ ਮੈਂ ਅਨਾਥ ਆਸ਼ਰਮ ਵਿੱਚ ਜਾ ਕੇ ਆਪਣੇ ਵਿਆਹ ਦੀ ਗੱਲ ਕੀਤੀ ਤੇ ਤੇਰੇ ਨਾਲ ਵਿਆਹ ਕਰ ਲਿਆ। ਲੇਕਿਨ ਤੈਨੂੰ ਦੇਖਦੇ ਹੀ ਮੈਨੂੰ ਆਪਣੀ ਮਾਂ ਤੇ ਭੈਣ ਦੀਆਂ ਹਰਕਤਾਂ ਯਾਦ ਆਉਣ ਲੱਗੀਆਂ, ਇਸ ਲਈ ਮੈਂ ਤੇਰੇ ਨਾਲ ਇਸ ਗੱਲ ਦਾ ਬਦਲਾ ਲੈਣ ਲੱਗਿਆ। ਲੇਕਿਨ ਜਿਸ ਦਿਨ ਸਾਡੇ ਘਰ ਵਿੱਚ ਚੋਰ ਆਏ ਸੀ ਤਾਂ ਮੈਂ ਤੈਨੂੰ ਆਪਣੇ ਲਈ ਇਸ ਤਰ੍ਹਾਂ ਪਰੇਸ਼ਾਨ ਤੇ ਰੋਂਦਾ ਦੇਖ ਕੇ ਹੈਰਾਨ ਹੋਇਆ ਜਿਵੇਂ ਬੁਰਾ ਵਿਵਹਾਰ ਮੈਂ ਤੇਰੇ ਨਾਲ ਕਰ ਰੱਖਿਆ ਸੀ। ਤੈਨੂੰ ਤਾਂ ਮੈਨੂੰ ਮਰਵਾ ਦੇਣਾ ਚਾਹੀਦਾ ਸੀ, ਲੇਕਿਨ ਤੂੰ ਸਾਰਾ ਪੈਸਾ ਤੇ ਸੋਨਾ ਉਹਨਾਂ ਚੋਰਾਂ ਨੂੰ ਦੇ ਦਿੱਤਾ। ਮੇਰੇ ਲਈ ਤੂੰ ਰੋ ਰਹੀ ਸੀ, ਇਹ ਦੇਖ ਕੇ ਮੇਰਾ ਨਜ਼ਰੀਆ ਤੇਰੇ ਲਈ ਬਦਲਣ ਲੱਗਿਆ। ਲੇਕਿਨ ਮੈਨੂੰ ਆਪਣੇ ਵਿਵਹਾਰ ਉੱਤੇ ਪਰੇਸ਼ਾਨੀ ਹੋਣ ਲੱਗੀ, ਇਸ ਲਈ ਤੇਰੇ ਕੋਲ ਆਉਣ ਦੀ ਹਿੰਮਤ ਨਹੀਂ ਸੀ। ਮੈਂ ਤੈਨੂੰ ਆਪਣੇ ਕਾਬਲ ਨਹੀਂ ਸਮਝਦਾ। ਇਹ ਕਹਿੰਦੇ ਹੋਏ ਉਹ ਰੋ ਰਿਹਾ ਸੀ। ਮੈਂ ਕਿਹਾ, ਚੰਦਨ, ਮੇਰੇ ਦਿਲ ਵਿੱਚ ਤੁਹਾਡੇ ਲਈ ਕੋਈ ਅਜਿਹੀ ਐਸੀ ਵੈਸੀ ਗੱਲ ਨਹੀਂ ਸੀਗੀ ਵੀ ਤਾਂ ਮੈਂ ਦੂਰ ਕਰ ਦਿੱਤੀ। ਜੋ ਕੁਝ ਚੰਦਨ ਦੀ ਮਾਂ ਤੇ ਭੈਣ ਨੇ ਕੀਤਾ ਵਾਕਈ ਗਲਤ ਸੀ, ਕਿਸੇ ਵੀ ਮਰਦ ਦੇ ਲਈ ਮਾਨਸਿਕ ਤਣਾਅ ਵਾਲੀ ਗੱਲ ਸੀ ਅਤੇ ਚੰਦਨ ਦੇ ਦਿਮਾਗ ਉੱਤੇ ਇੱਕ ਕਾਫ਼ੀ ਗਹਿਰਾ ਸਦਮਾ ਲੱਗਿਆ ਸੀ, ਜਿਸ ਨਾਲ ਉਹ ਸਾਰੀਆਂ ਔਰਤਾਂ ਨੂੰ ਨਫ਼ਰਤ ਕਰਦਾ ਸੀ, ਪਰ ਦਿਲ ਦਾ ਬੁਰਾ ਨਹੀਂ ਸੀ। ਉਸ ਨੂੰ ਹਾਲਾਤਾਂ ਨੇ ਇਸ ਕਦਰ ਤੋੜ ਦਿੱਤਾ ਸੀ ਕਿ ਇੱਕ ਜ਼ਾਲਮ ਇਨਸਾਨਾਂ ਦੀ ਤਰ੍ਹਾਂ ਵਿਵਹਾਰ ਕਰਨ ਲੱਗਿਆ।
ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਸ ਤਰ੍ਹਾਂ ਕਿਸੇ ਵੀ ਨਤੀਜੇ ਉੱਤੇ ਪਹੁੰਚਣ ਤੋਂ ਪਹਿਲਾਂ, ਕਿਸੇ ਦੇ ਵੀ ਕਿਰਦਾਰ ਦੇ ਬਾਰੇ ਕੋਈ ਵੀ ਰਾਏ ਦੱਸਣ ਤੋਂ ਪਹਿਲਾਂ ਸਾਨੂੰ ਦੋਨਾਂ ਪਹਿਲੂਆਂ ਨੂੰ ਜਾਣ ਲੈਣਾ ਚਾਹੀਦਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।